ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਸਰ YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਤੇ ਅੱਜ ਆਪਾਂ ਫਿਰ ਤੋਂ ਇੱਕ ਵਾਰੀ ਰੈਡੀ ਹੋ ਚੁੱਕੇ। ਪਹਿਲਾਂ ਤਾਂ ਕਮੈਂਟ ਕਰਕੇ ਦੱਸੋ ਆਊਟਫਿਟ ਕਿੱਦਾਂ ਦੀ ਲੱਗ ਰਹੀ ਹੈ ਜੀ, ਚੈੱਕ ਕਰੋ। ਤੇ ਹੁਣ ਅੱਜ ਆਪਾਂ ਚੱਲੇ ਹਾਂ ਜੀ reception ਪਾਰਟੀ ਤੇ। ਕਿਹਦੀ reception ਹੈ ਉਹ ਤੁਹਾਨੂੰ ਵਲੌਗ ਦੇ ਵਿੱਚ ਪਤਾ ਲੱਗ ਹੀ ਗਿਆ ਹੋਣਾ, ਤੁਸੀਂ ਪਹਿਲਾਂ ਵਲੌਗ ਦੇਖੇ ਹੋਣੇ ਮੈਰਿਜ ਦੇ। ਤੇ ਅੱਜ ਹੈਗੀ ਜੀ reception ਹੈ ਤੇ ਅੱਜ ਆਪਾਂ ਚੱਲੇ ਹਾਂ ਪੈਲਸ ਦੇ ਵਿੱਚ। ਤੇ ਬਾਕੀ ਹੁਣ ਤੁਹਾਨੂੰ ਜਿਹੜਾ ਪੈਲਸ ਦੇ ਵਿੱਚ ਤੁਹਾਨੂੰ ਸਾਰਾ ਵਿਖਾਵਾਂਗੇ ਕੀ ਮਾਹੌਲ ਚੱਲ, ਕਿੱਦਾਂ ਦਾ ਪੈਲਸ ਆ। ਤੇ ਹਾਂਜੀ, ਹੁਣ ਆਪਾਂ ਜੀ ਪੈਲਸ ਵਿੱਚ ਪਹੁੰਚ ਚੁੱਕੇ ਆ। ਜਿੱਦਾਂ ਕਿ ਤੁਸੀਂ ਪਿੱਛੇ ਵੇਖ ਹੀ ਸਕਦੇ ਆ ਪੈਲਸ ਤੇ ਆਪਾਂ ਪਹੁੰਚ ਚੁੱਕੇ ਆ। ਤੇ ਹੁਣ ਮੈਂ ਤੁਹਾਨੂੰ ਇੱਕ ਬਹੁਤ ਹੀ ਖਾਸ ਬੰਦੇ ਦੇ ਨਾਲ ਮਿਲਾਉਣ ਜਾ ਰਿਹਾ।
ਉਹਨਾਂ ਦੀ ਉੱਥੇ ਖਰਾਬ ਹੋ ਗਈ ਸੀ।
ਤੇ ਇਹ ਹੈਗੇ ਆ ਜੀ ਮੇਰੇ ਮਾਮਾ ਜੀ ਸਿਮਰਨਜੀਤ ਸਿੰਘ ਜੀ, ਤੇ ਇਹਨਾਂ ਨੂੰ ਤੇ ਤੁਸੀਂ ਅਮਨ ਨੂੰ ਜਾਣਦੇ ਹੀ ਹੋ। ਤੇ ਇਹ ਮੇਰੇ ਮਾਮਾ ਜੀ ਮਤਲਬ ਫਿਲਮ ਸਟੂਡੀਓ ਇਹਨਾਂ ਦਾ, ਤੇ ਇਹ ਸ਼ੂਟਿੰਗ ਵਗੈਰਾ ਦਾ ਕੰਮ ਕਰਦੇ ਆ। ਤੇ ਇਹ ਹੁਣ ਤੁਹਾਨੂੰ ਆਪ ਦੱਸਣਗੇ ਵੀ ਕਿਸ ਤਰ੍ਹਾਂ ਦੇ ਕੰਮ ਕਰਦੇ, ਕਿੱਥੇ ਰਹਿੰਦੇ ਆ, ਕਿੱਦਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ। ਜੇ ਤੁਸੀਂ ਵੀ ਸ਼ੂਟ ਕਰਵਾਉਣਾ ਚਾਹੁੰਦੇ, ਜੇ ਕੋਈ Song ਹੋ ਗਿਆ, ਕੋਈ ਸ਼ਬਦ ਹੋ ਗਿਆ, ਜਾਂ ਕਿਸੇ ਫਿਲਮ ਦੇ ਰਿਲੇਟਡ ਕੋਈ ਸ਼ੂਟ ਕਰਵਾਉਣਾ ਹੈ, ਤੇ ਇਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਦੱਸਿਓ ਮਾੜੀ ਜਿਹੀ ਆਪਣੀ ਲੋਕੇਸ਼ਨ ਦੱਸ ਦਿਓ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਬੇਟਾ ਆ, ਬੱਚਾ ਆ, ਭਰਾ ਵੀ ਆ, ਤੇ ਬੜਾ ਵਧੀਆ ਕੰਮ ਕਰ ਰਿਹਾ, ਸਾਰੇ ਜਣੇ ਸਪੋਰਟ ਕਰੋ ਇਹਨੂੰ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਆਪਣਾ ਸਟੂਡੀਓ ਹੈਗਾ ਵਾ ਅੰਮ੍ਰਿਤਸਰ ਮਹਿਤਾ ਰੋਡ ਤੇ ਹੈਗਾ ਵਾ, ਰਾਸਿਮ ਫਿਲਮ ਸਟੂਡੀਓ ਨਾਮ ਹੈਗਾ ਵਾ। ਤੇ ਸਾਰੇ ਜਣੇ ਇਹਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਖਿੱਚ ਕੇ ਰੱਖੋ ਕੰਮ।
ਤੇ ਤੁਹਾਡੀ ਕੋਈ ਇੰਸਟਾਗ੍ਰਾਮ ਆਈਡੀ ਹੈਗੀ? ਜੇ
ਮੇਰੀ ਰਾਸਿਮ ਫਿਲਮ ਸਟੂਡੀਓ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ ਹੈ ਤੇ ਮੇਰੀ ਪਰਸਨਲ ਜਿਹੜੀ ਹੈ ਸਿਮਰਨਜੀਤ ਸਿੰਘ ਲੇਲ ਦੇ ਨਾਮ ਤੇ ਹੈ। ਉੱਥੇ ਸਾਰਾ ਤੁਸੀਂ ਮੇਰਾ ਬਾਇਓ ਡਾਟਾ ਡਿਟੇਲ ਵਗੈਰਾ ਲੈ ਸਕਦੇ ਹੋ, WhatsApp message ਕਰ ਸਕਦੇ ਹੋ, ਡਿਟੇਲ ਲੈ ਸਕਦੇ ਹੋ ਸਾਰਾ।
ਤੇ ਹੁਣ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਜੇਕਰ ਤੁਸੀਂ ਵੀ ਕਿਸੇ ਦੇ ਰਿਲੇਟਡ ਕੋਈ ਸ਼ੂਟ ਕਰਵਾਉਣਾ ਹੈ ਤਾਂ ਰਾਸੀ ਫਿਲਮ ਸਟੂਡੀਓ, ਮਹਿਤਾ ਰੋਡ, ਅੰਮ੍ਰਿਤਸਰ, ਇਹਨਾਂ ਦੇ ਕੋਲ ਜਾਓ ਤੇ ਬਹੁਤ ਹੀ ਵਧੀਆ ਜਿਹੜਾ ਤੁਹਾਨੂੰ ਕੰਮ ਕਰਕੇ ਦੇਣਗੇ। ਤੇ ਬਾਕੀ ਹੁਣ ਤੁਹਾਨੂੰ ਆਪਾਂ ਜਿਹੜਾ ਅੰਦਰ ਪੈਲਸ ਤੋਂ ਥੋੜ੍ਹਾ ਜਿਹਾ ਦਿਖਾਉਂਦੇ ਆ, ਤੇ ਬਾਕੀ ਅੰਦਰ ਦਾ ਵੀ ਦਿਖਾਉਂਦੇ ਕੀ ਮਾਹੌਲ ਚੱਲ, ਕੀ ਗੱਲ ਚੱਲ ਰਿਹਾ।
ਹਾਂਜੀ ਵੀਰ ਜੀ, ਚਲੋ ਅੱਜ ਆਪਣੀ ਪਾਰਟੀ ਆਏ ਆ। ਆਹ ਆਪਣਾ ਅਰਸ਼ ਅੰਮ੍ਰਿਤਸਰੀਆ, ਆਪਣਾ ਵੱਡਾ ਵੀਰ ਆ। ਆ ਵੀਰ ਨੂੰ ਤਾਂ ਤੁਸੀਂ ਵੇਖਿਆ ਆ ਵਲੌਗ ਦੇ ਵਿੱਚ।
ਤੇ ਆ ਆ ਵੀ ਮੇਰਾ ਵੀਰ ਮਹਿਕ, ਤੇ ਕਹਿੰਦਾ ਅੱਜ ਮੈਂ ਵਲੌਗ ਦੀ ਕਮਾਂਡ ਸੰਭਾਲਣੀ, ਮੈਂ ਕਿਹਾ ਸੰਭਾਲੋ।
ਸਾਰਿਆਂ
ਤੇ ਅੱਗੇ ਹੁਣ ਵੀਰ ਬੋਲਣਗੇ।
ਸਾਰੇ ਇੱਕ ਤੇ ਇੱਕ ਅੱਜ ਪੂਰੇ ਜੱਚ ਰਹੇ ਨੇ।
ਆਊਟਫਿਟ ਚੈੱਕ ਕਰੋ ਪਹਿਲੋਂ ਦੇ ਸਾਰੇ ਦੇ।
ਆਊਟਫਿਟ ਚੈੱਕ ਕਰੋ। ਆ ਵੀਰ ਜੀ ਵੇਖੋ, ਵੇਖੋ ਪੂਰੀ ਅੱਜ ਪੂਰੀ ਜੱਤ ਕਰਾਈ ਸਾਰਿਆਂ ਨੇ।
ਤੇ ਪਿੱਛੇ ਤੁਹਾਨੂੰ ਡੀਜੇ ਦੀ ਆਵਾਜ਼ ਆ ਰਹੀ ਹੋਗੀ, bhangra ਪੂਰੇ ਆਪ। ਡੈਕੋਰੇਸ਼ਨ ਚੈੱਕ ਕਰੋ ਤੁਸੀਂ। ਆ ਤੇਰਾ ਡੈਕੋਰੇਸ਼ਨ, ਖੁਸ਼ੀ ਬੜੀ ਕਹਿੰਦੇ ਮੁੰਡੇ ਨੂੰ। ਚੈੱਕ ਕਰੋ ਤੁਸੀਂ, ਇੱਧਰ ਲਾਹ ਬੜੀ ਵੀ। ਲਓ ਜੀ, ਇੱਥੇ ਹੁਣ ਆਪਣੇ ਨਾਲ ਜਿਹੜੇ ਸਾਰੇ ਗੈਸਟ ਆਏ ਹੋਏ ਨੇ, ਤੇ ਵੇਖ ਸਕਦੇ ਹੋ ਤੁਸੀਂ ਪੂਰੇ ਤਿਆਰ ਹੋਏ ਨੇ। ਤੇ ਇੱਧਰ ਚੈੱਕ ਕਰੋ, ਓਏ ਫੁੱਲੇ ਖਾ ਰਹੇ ਸਾਰੇ।
ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ।
ਬਿੱਲਾ ਸਾਹਿਬ ਦੇ ਬ੍ਰਦਰ ਸਾਜਨ ਬਾਈ ਜੀ।
ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ, ਮੈਨੂੰ ਸੁਪਨੇ ਆਉਂਦੇ ਨੇ।
ਤੇ ਲਓ ਵੀ ਹੁਣ ਮੁੰਡੇ ਆ ਗਏ ਆ ਤੇ ਹੁਣ ਲੱਗੇ ਆਪਾਂ ਰੋਟੀ ਖਾਣ, ਕਿਉਂਕਿ bhangra ਕਾਫੀ ਪਾ ਲਿਆ ਹੋਇਆ ਵਾ ਤੇ ਹੁਣ ਭੁੱਖ ਪੂਰੀ ਲੱਗ ਚੁੱਕੀ ਆ ਤੇ ਹੁਣ ਰੋਟੀ ਖਾਣੀ ਆ। ਤੇ ਹੁਣ ਤੁਹਾਨੂੰ ਰੋਟੀ ਦੇ ਵਿੱਚ ਵੀ ਦੱਸਾਂਗੇ ਕੀ ਕੀ ਆ। ਤੇ ਸੁਖਪ੍ਰੀਤ ਆਪਣੇ ਨਾਲ ਇੱਕ ਵਾਰੀ ਫਿਰ ਤੋਂ ਆ ਗਿਆ। ਮੁੰਡਾ ਕਹਿੰਦਾ ਮੈਂ ਕਿੰਨੇ ਫੁਲਕੇ ਖਾਣੇ ਯਾਰ?
ਕੁਲਚੇ ਹੈਗੇ ਨਹੀਂ।
ਫੁਲਕੇ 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 ਕੁਲਚੇ ਨਹੀਂ, ਕਿੰਨੇ ਖਾਣੇ ਆ?
ਅੱਛਾ, ਅੱਠ ਨੌ
ਦੋ ਤੇ ਹੋਰ
ਦੋ। ਚਲੋ ਵੇਖਦੇ ਆ, ਤੁਹਾਨੂੰ ਵਿਖਾਉਂਦੇ ਵਲੌਗ ਦੇ ਵਿੱਚ ਕਿੰਨੇ ਫੁਲਕੇ ਖਾਂਦਾ ਵਾ।
ਕੀ ਆ? ਮਿਕਸ ਨਹੀਂ ਹੈਗੀ। ਕੀ ਆ? ਮਿਕਸ ਨਹੀਂ ਹੈਗੀ।
ਬਾਹਰ ਖਲੋਵਾਂਗੇ ਕੀ ਤੋਂ ਕੀ
ਪੱਪੂ ਨੂੰ ਆਨੇ ਮੋਟਰਸਾਈਕਲ ਅਸੀਂ ਲੈ ਜਾਂਦੇ, ਤੂੰ
ਕ- ਪੁੱਛੋ ਉਹਨੂੰ।
ਉਹ ਤਾਂ ਉਹਨੇ ਵਾਲਾ ਵੀ ਹੈਗਾ ਇਹਨਾਂ ਵਾਲਾ।
ਫਾਈਨਲੀ ਜੀ ਇਹ ਇੱਥੇ ਜਿਹੜਾ ਅੱਜ ਦਾ ਜਿਹੜਾ ਸਾਰਾ ਪ੍ਰੋਗਰਾਮ ਹੈ ਖਤਮ ਹੁੰਦਾ ਹੈ ਤੇ ਵਿਆਹ ਪਾਰਟੀ ਜਿਹੜੀ reception ਉਹ ਕ- ਖਤਮ ਹੋ ਚੁੱਕੀ ਹੈ। ਪਿੱਛੇ ਤੁਸੀਂ ਵੇਖ ਹੀ ਸਕਦੇ, ਸਭ ਆਪੋ ਆਪਣੇ ਘਰਾਂ ਨੂੰ ਜਾ ਰਹੇ ਆ ਰੋਟੀ ਪਾਣੀ ਖਾ ਕੇ। ਤੇ ਇਸੇ ਦੇ ਨਾਲ ਹੀ ਆਪਣੇ ਜਿਹੜੇ ਅੱਜ ਦੇ ਵਿਆਹ ਦੇ ਜਿਹੜੇ ਵਲੌਗ ਆ ਉਹ ਇੱਥੇ ਖਤਮ ਹੁੰਦੇ ਆ। ਤੇ I hope ਕਿ ਤੁਹਾਨੂੰ ਵਲੌਗ ਵਧੀਆ ਲੱਗੇ ਹੋਣਗੇ ਸਾਰੇ। ਤੇ ਜੇਕਰ ਇਹ ਵਲੌਗ ਤੁਹਾਨੂੰ ਸਾਰੇ ਵਧੀਆ ਲੱਗੇ ਹੋਏ ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹੁਣ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।